ਜਿਨ੍ਹਾਂ ਨੂੰ ਸੰਗਤ ਮਿਲ ਗਈ, ਉਹਨਾਂ ਦਾ ਭਲਾ ਹੋ ਗਿਆ। ਬੜੇ ਬੜੇ ਪਾਪੀ ਤਰ ਗਏ ਸੰਗਤ ਵਿੱਚ ਆ ਕੇ। ਜਿਹੜੇ ਸੰਗਤ ਵਿੱਚ ਪਹੁੰਚੇ, ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਮਿਹਰ ਦੀ ਨਜ਼ਰ ਪਈ ਨਾ, ਉਹਨਾਂ ਦੇ ਸਾਰੇ ਪਾਪ ਕੱਟੇ ਗਏ। ਕਲਗੀਧਰ ਮਹਾਰਾਜ ਰਵਾਲਸਰ ਦੇ ਮੇਲੇ ਤੇ ਪਹੁੰਚਦੇ।
ਦੇਖ ਓਏ, ਉਸਤਾਦ ਜੀ ਦਾ ਫੋਨ ਆ।
ਜਿਹੜਾ ਰਵਾਲਸਰ ਦਾ ਮੇਲਾ ਸੀ, ਇਹ ਸਾਧੂਆਂ ਸੰਤਾਂ ਦਾ ਮੇਲਾ ਹੁੰਦਾ ਸੀ। ਇੱਥੇ ਮਹਾਂਪੁਰਖ ਪਹੁੰਚਿਆ ਕਰਦੇ, ਹਰੇਕ ਧਰਮ ਦੇ ਹਰੇਕ ਭੇਖ ਦੇ ਸਾਧੂ ਪਹੁੰਚ ਕੇ ਆਪੋ ਆਪਣੀਆਂ ਕਰਾਮਾਤਾਂ ਵਿਖਾਉਣੀਆਂ, ਗਿਆਨ ਚਰਚਾ ਕਰਨੀ, ਕਿਸੇ ਨੇ ਰੱਬ ਨੂੰ ਕਿਵੇਂ ਪਾਇਆ, ਆਪੋ ਆਪਣੇ ਢੰਗ ਤਰੀਕੇ ਦੱਸਣੇ ਸਭ ਨੇ। ਇਹ ਸਾਧੂਆਂ ਦਾ ਮੇਲਾ ਹੈ। ਜਿਵੇਂ ਕੁੰਭ ਦਾ ਮੇਲਾ ਆਪਾਂ ਵੇਖਿਆ ਨਾ ਸਾਰਿਆਂ ਨੇ, ਚਲੋ ਜਿਹੜੇ ਨਹੀਂ ਗਏ ਉਹਨਾਂ ਨੇ ਨੈੱਟ ਤੇ ਹੀ ਦੇਖਿਆ, ਹਜ਼ਾਰਾਂ ਲੱਖਾਂ ਸਾਧੂ ਪਹੁੰਚਦੇ, ਕੋਈ ਕਿਹੜੇ ਭੇਖ ਦਾ, ਕੋਈ ਕਿਹੜੇ ਭੇਖ ਦਾ।
ਖਰਚਾ ਨਾ।
ਰੱਬ ਦੀ ਬੰਦਗੀ ਕਿਸੇ ਨੇ ਜਿਵੇਂ ਵੀ ਕੀਤੀ, ਸਾਰੇ ਹੀ ਸਤਿਕਾਰਯੋਗ ਨੇ। ਹਜ਼ੂਰ ਕਹਿੰਦੇ, ਸੰਤ ਸਮੂਹ ਅਨੇਕ ਮਤੀ ਕੇ, ਆਪੋ ਆਪਣੀ ਮੌਜ ਦੇ ਮਾਲਕ ਸਾਧੂ ਲੋਕ। ਇਹ ਰਵਾਲਸਰ ਦਾ ਮੇਲਾ, ਇਹ ਸੰਤਾਂ ਦਾ ਮੇਲਾ ਵੱਜਦਾ ਸੀ, ਜੋਗੀਆਂ ਨਾਥਾਂ ਦਾ ਮੇਲਾ। ਬਾਜਾਂ ਵਾਲੇ ਸਤਿਗੁਰ ਪਹੁੰਚ ਗਏ। ਬਹੁਤ ਸੋਹਣਾ ਮਹਾਰਾਜ ਨੇ ਤੰਬੂ ਲਾ ਲਿਆ ਤੇ ਤੰਬੂ ਦੇ ਗੇਟ ਅੱਗੇ ਬਾਂਸਾਂ ਨਾਲ ਬਾਂਸ ਬੰਨ੍ਹ ਕੇ ਬੜਾ ਸੁੰਦਰ ਨਿਸ਼ਾਨ ਸਾਹਿਬ ਝੁਲਾ,
ਠੀਕ ਆ।
ਝੰਡਾ ਲਾਤਾ ਵੱਡਾ।
ਠੀਕ ਆ।
ਪੁਰਾਣੇ ਸਮੇਂ 'ਚ ਰਿਵਾਜ ਹੁੰਦਾ ਸੀ, ਜਿਹਦੇ ਕੋਲੇ 1 ਲੱਖ ਰੁਪਈਆ ਹੁੰਦਾ ਨਾ, ਉਹ ਆਪਣੇ ਮਕਾਨ ਅੱਗੇ ਇੱਕ ਝੰਡੀ ਲਾਉਂਦਾ ਹੁੰਦਾ ਸੀ,
ਓਏ, ਉਸਤਾਦ ਜੀ ਦੇ ਫੋਨ ਤੇ ਲਾਈਵ ਚੱਲੀ ਜਾਂਦਾ, ਫੜੀ ਮਾੜਾ ਜਿਹਾ। ਫੜ ਲਾ ਫੋਨ ਮਾੜਾ ਜਿਹਾ। ਠੀਕ।
ਵੀ ਲੋਕਾਂ ਨੂੰ ਪਤਾ ਲੱਗ ਜੇ 1 ਲੱਖੀ ਹੈ ਫਲਾਨਾ, ਇਹਦੇ ਕੋਲ ਲੱਖ ਰੁਪਈਆ।
10 ਕੁ ਮਿੰਟਾਂ ਦਾ ਬਹੁਤ ਆ।
ਜਿਹਦੇ ਕੋਲੇ 2 ਲੱਖ ਹੁੰਦਾ, ਉਹ 2 ਝੰਡੀਆਂ ਲਾ ਦਿੰਦਾ। ਤੇ ਕਲਗੀਧਰ ਜੀ ਨੇ ਲਾਤਾ ਝੰਡਾ। ਉਸ ਮੇਲੇ ਤੇ ਸਾਰੇ ਸਾਧੂ ਸੰਤ ਖੜਖੜ ਵੇਖਦੇ ਐ, ਕਹਿੰਦੇ ਇਹਨੂੰ ਕਿੰਨੇ ਲੱਖ ਵਾਲਾ ਕਹੀਏ? ਆਖੋ ਸਤਨਾਮ।
ਇਹ ਕੌਣ ਆ ਗਿਆ ਕੀ? ਅੱਗੇ ਤਾਂ ਸਾਧੂ ਸੰਤ ਆਉਂਦੇ ਸੀ, ਇਸ ਵਾਰੀ ਕਿਹੜਾ ਆ ਗਿਆ? ਉਸ ਮੇਲੇ ਦੇ ਮੁਖੀ ਦੋ ਜੋਗੀ, ਇੱਕ ਜਗਨਨਾਥ ਤੇ ਮਦਨਨਾਥ, ਸਕੇ ਭਰਾ, ਉਹਨਾਂ ਨੇ ਇੱਕ ਸੂਈਆ ਸੂਹ ਲੈਣ ਵਾਸਤੇ ਭੇਜਤਾ ਬਈ ਜਾ ਕੇ CID ਇਕੱਠੀ ਕਰਕੇ ਲਿਆ, ਕੌਣ ਆਇਆ ਵੇਖ, ਜਾ ਕੇ ਸੂਹ ਲੈ ਕੇ ਆ ਸਾਰੀ। ਇਹਨਾਂ ਦਾ ਭੇਜਿਆ CID ਕਰਨ ਵਾਲਾ ਬੰਦਾ
ਫੜ ਇੰਝ ਫੜ।
ਆ ਕੇ ਕਲਗੀਧਰ ਜੀ ਦੇ ਦਰਬਾਰ 'ਚ ਬਹਿ ਗਿਆ।
ਇੱਥੇ ਫੜ ਲੈ। ਫੜਾਈ ਮਿੰਟ, ਮੈਂ ਨਹੀਂ, ਬਸ ਤੂੰ ਇੱਥੇ ਫੜ ਲੈ, ਇੱਥੇ ਫੜ।
ਬੈਠਾ ਸੰਗਤ 'ਚ, CID ਇਕੱਠੀ ਕਰੀ ਜਾਂਦਾ, ਆਲਾ ਦੁਆਲਾ ਦੇਖੀ ਜਾਂਦਾ।
ਤਾਂ ਹੀ ਚੱਕ ਲੈ, ਤਾਂ ਹੀ ਫੜ ਲੈ।
ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਸੰਗਤ ਵਿੱਚ ਚਾਰ ਤਰ੍ਹਾਂ ਦੇ ਬੰਦੇ ਹੁੰਦੇ ਆ, ਸਰੋਤੇ
ਬਸ ਇਹਦਾ ਇਕੱਲਾ ਮੂੰਹ ਜਿਹਾ ਹੀ ਦਿਖਾਉਣਾ, ਇਹਦਾ ਮੂੰਹ ਜਿਹਾ ਹੀ ਦਿਖਾਉਣਾ। ਐਂ ਜੇ ਫੜ ਲੈ, ਇਹਦਾ ਮੂੰਹ ਦਿਖਾਉਣਾ।
ਚਾਰ ਤਰ੍ਹਾਂ ਦੇ ਆ। ਸਾਰੇ ਹੀ ਜਾਂਦੇ ਐ, ਪਰ ਲਾਹਾ ਸਾਰਿਆਂ ਨੂੰ ਨਹੀਂ ਮਿਲਦਾ ਹੁੰਦਾ। ਪਹਿਲੇ ਹੁੰਦੇ ਆ ਉਂਘੇ, ਜਿਹੜੇ ਚੱਲਦੀ ਕਥਾ 'ਚ ਸੌਂ ਕੇ ਹੀ ਮੁੜ ਜਾਂਦੇ ਆ। ਆਖੋ ਸਤਨਾਮ। ਦੇਖੇ ਨਹੀਂ ਕਈ ਗੁਰਦੁਆਰਿਆਂ 'ਚ ਸੁੱਤੇ ਹੀ ਪਏ ਹੁੰਦੇ ਆ, ਕਈ ਦੀਵਾਨਾਂ 'ਚ ਸੁੱਤੇ ਹੀ ਸੁਣੀ ਜਾਂਦੇ ਆ।
ਹੈਂ?
ਕਈ ਜਗ੍ਹਾ ਸੁਣਨ ਵਾਲੇ ਵੀ ਸੁੱਤੇ ਹੀ ਪਏ ਹੁੰਦੇ ਆ, ਸੁਣਾਉਣ ਵਾਲੇ ਵੀ ਸੁੱਤੇ ਹੀ ਪਏ ਹੁੰਦੇ ਆ ਸਾਡੇ ਵਰਗੇ ਕਈ ਜਗ੍ਹਾ।
ਆਹ ਤਾਂ ਐਟਮ।
ਕਿਸੇ ਸਕੂਲ ਦੇ ਵਿੱਚ ਕੋਈ ਆਫੀਸਰ ਪ੍ਰੀਖਿਆ ਲੈਣ ਚਲੇ ਗਏ। ਜਿਵੇਂ ਆਪਣੇ ਟਾਈਮ 'ਚ DO ਨਹੀਂ ਸੀ ਆਉਂਦਾ ਹੁੰਦਾ, ਕਿਵੇਂ ਡਰਦੇ ਹੁੰਦੇ ਸੀ ਆਪਾਂ।
ਭਲਾ ਵੇਖੀ ਜਾਂਦਾ ਰਿਹਾ ਨਾ। ਹੂੰ।
ਆਹ ਹੁਣ ਵਾਲੇ ਨਿਆਣਿਆਂ ਨੂੰ ਨਹੀਂ ਪਤਾ, ਸਾਨੂੰ ਤਾਂ ਭਾਜਣਾ ਪੈ ਜਾਂਦੀ ਸੀ DO ਦਾ ਨਾਂ ਸੁਣ ਕੇ, DO ਆਈ।
ਹੂੰ ਹੂੰ ਠੀਕ।
ਕਈ ਕਹਿੰਦੇ DO ਆਈ ਹੈ, ਉਹ ਪਤਾ ਨਹੀਂ ਭੂਤ ਹੀ ਹੈ ਕੋਈ DO।
ਤਕਲੀਫ
ਆਏ ਕੋਈ ਆਫੀਸਰ ਚਲੇ ਗਏ, ਆਹ ਕਿਹੜਾ ਮਸਲਾ ਬਾਬਾ, ਉਧਰ ਬੈਠ ਬੇਟੇ, ਇਹਨੂੰ ਉਧਰ ਬਹਾਓ, ਸੰਗਤ 'ਚ ਬੈਠ, ਸੰਗਤ 'ਚ ਉੱਥੇ ਬੈਠ ਬੇਟਾ, ਇਹਨੂੰ ਉੱਥੇ ਬਹਾਓ ਬਾਹਰ ਸੰਗਤ 'ਚ। ਕੋਈ ਆਫੀਸਰ ਚਲੇ ਗਏ
ਆਪਾਂ 10 ਮਿੰਟਾਂ ਤੱਕ ਕਰਾਂਗੇ।
ਪ੍ਰੀਖਿਆ ਲੈਣ ਵਾਸਤੇ, ਉਹ ਜਾ ਕੇ ਪੁੱਛਦੇ ਆ, ਕਹਿੰਦੇ ਰਮਾਇਣ ਕੌਣ ਪੜ੍ਹਾਉਂਦਾ ਹੈ? ਕਹਿੰਦੇ ਜੀ ਆਹ ਟੀਚਰ ਸਾਹਿਬ ਪੜ੍ਹਾਉਂਦੇ, ਉਹਨਾਂ ਨੂੰ ਬੁਲਾ ਲਿਆ। ਰੋਜ਼ ਪੜ੍ਹਾਉਂਦੇ ਹੋ ਰਮਾਇਣ? ਕਹਿੰਦੇ ਹਾਂ ਮਹਾਰਾਜ। ਉਮਰ ਲੰਘ ਗਈ, ਕਹਿੰਦੇ ਦਾੜ੍ਹੀ ਚਿੱਟੀ ਹੋ ਗਈ ਰਮਾਇਣ ਪੜ੍ਹਾਉਂਦੇ। ਉਹ ਕਹਿੰਦੇ ਜੀ ਪਰਸ਼ੁਰਾਮ ਜੀ ਦਾ ਧਨੁਸ਼ ਕਿਹਨੇ ਤੋੜਿਆ ਸੀ? ਨੀਵੀਂ ਪਾ ਲਈ ਟੀਚਰ ਸਾਹਿਬ ਨੇ। ਕਹਿੰਦਾ ਜੀ ਮੈਨੂੰ ਤਾਂ ਨਹੀਂ ਪਤਾ।
ਆਫੀਸਰ ਸਾਹਿਬ ਕਹਿੰਦੇ ਹੈਰਾਨੀ ਦੀ ਗੱਲ, ਉਹਨਾਂ ਨੇ ਸਾਰੇ ਟੀਚਰ ਇਕੱਠੇ ਕਰ ਲਏ ਵੀ ਕਿਸੇ ਨੂੰ ਪਤਾ ਹੈ ਪਰਸਰਾਮ ਜੀ ਦਾ ਧਨੁਸ਼ ਕਿਹਨੇ ਤੋੜਿਆ? ਸਾਰਿਆਂ ਨੇ ਹੱਥ ਖੜੇ ਕਰ ਲਏ, ਕਹਿੰਦੇ ਪਤਾ ਤਾਂ ਸਾਨੂੰ ਕਿਸੇ ਨੂੰ ਨਹੀਂ। ਕਹਿੰਦੇ ਪ੍ਰਿੰਸੀਪਲ ਕੌਣ ਹੈ? ਪ੍ਰਿੰਸੀਪਲ ਸਾਰਿਆਂ ਤੋਂ ਉੱਤੇ, ਪੜ੍ਹਿਆ ਲਿਖਿਆ। ਕਹਿੰਦੇ ਪ੍ਰਿੰਸੀਪਲ ਸਾਹਿਬ ਰੋਜ਼ ਰਮਾਇਣ ਪੜ੍ਹਾਉਂਦੇ ਹੋ, ਉਮਰਾਂ ਲੰਘ ਗਈਆਂ ਪੜ੍ਹਾਉਣ ਵਾਲਿਆਂ ਦੀਆਂ, ਪੜ੍ਹਨ ਵਾਲਿਆਂ ਦੀਆਂ, ਕਿਸੇ ਨੂੰ ਪਤਾ ਹੀ ਨਹੀਂ ਵੀ ਪਰਸਰਾਮ ਜੀ ਦਾ ਧਨੁਸ਼ ਕਿਹਨੇ ਤੋੜਿਆ। ਪ੍ਰਿੰਸੀਪਲ ਸਾਹਿਬ ਆ ਨਿਆਣਿਆਂ ਨੂੰ ਇੰਨਾ ਵੀ ਨਹੀਂ ਪਤਾ, ਤੁਹਾਡੇ ਟੀਚਰਾਂ ਨੂੰ ਵੀ ਨਹੀਂ ਪਤਾ ਇੰਨਾ। ਪ੍ਰਿੰਸੀਪਲ ਸਾਰਿਆਂ ਤੋਂ ਹੀ ਗਾਂਹ। ਕਹਿੰਦਾ ਜਨਾਬ ਕਾਹਨੂੰ ਨਾਰਾਜ਼ ਹੁੰਦੇ ਹੋ, 500 ਨਿਆਣਾ ਪੜ੍ਹਦਾ, ਕਿਸੇ ਨੇ ਤੋੜਤਾ ਹੋਣਾ। ਉਹ ਸਾਰਿਆਂ ਤੋਂ ਹੀ ਸਿਰੇ।
ਤੇਰਾ ਹੀ ਹੈ।
ਬਹੁਤੀ ਜਗ੍ਹਾ ਪੜ੍ਹਾਉਣ ਵਾਲੇ ਵੀ ਸੁੱਤੇ ਪਏ ਤੇ ਪੜ੍ਹਨ ਵਾਲੇ ਵੀ ਸੁੱਤੇ ਪਏ ਹੁੰਦੇ ਆ, ਤੁਹਾਡੇ ਵਰਗੇ ਮੂਹਰੇ ਬੈਠੇ ਹੁੰਦੇ, ਧਿਆਨ ਹੀ ਨਹੀਂ ਹੁੰਦਾ ਚੱਲਦਾ। ਪਰ ਮੈਂ ਨਹੀਂ ਤੁਹਾਨੂੰ ਸੌਣ ਦਿੰਦਾ, ਮੈਂ ਪਤਾ ਨਹੀਂ ਕਿਹਨੂੰ ਪੁੱਛ ਲੈਣਾ ਠਾਲ ਕੇ, ਥੋੜ੍ਹੇ ਜਿਹੇ ਚੁਕੰਨੇ ਹੋ ਕੇ ਬੈਠੇ।
ਅਗੇ ਤੋੜਤਾ।
ਪਹਿਲੇ ਊਂਘੇ ਜਿਹੜੇ ਸੌਂ ਕੇ ਮੁੜ ਜਾਂਦੇ ਆ, ਦੂਸਰੇ ਹੁੰਦੇ ਆ ਸੂੰਘੇ ਜਿਹੜੇ ਆ ਕੇ ਦੀਵਾਨ 'ਚ CID ਇਕੱਠੀ ਕਰਕੇ ਲੈ ਜਾਂਦੇ ਆ ਵੀ ਕਿੰਨੇ ਕੁ ਚਿਮਟੇ ਬਚੇ, ਕਿੰਨੀਆਂ ਕੁ ਢੋਲਕੀਆਂ ਬਚੀਆਂ, ਲੰਗਰ ਕਿਹੋ ਜਿਹਾ ਬਣਾਇਆ ਪਿੰਡ ਦਿਆਂ ਨੇ।
ਲੈ ਚਲੋ।
ਉਹ ਫਿਰ ਜਾਂਦੇ ਜਾਂਦੇ ਚਾਰ ਗੱਲਾਂ ਕਰਕੇ ਜਾਂਦੇ ਹੁੰਦੇ ਆ। ਕਹਿੰਦੇ ਵੀ ਗਿਆ ਤਾਂ ਮੈਂ ਦੀਵਾਨ ਸੁਣਨ ਸੀ, ਮੈਨੂੰ ਤਾਂ ਪਿੰਡ ਦਿਆਂ ਨੇ ਚਾਹ ਹੀ ਨਹੀਂ ਪੁੱਛੀ। ਆਖੋ ਸਤਨਾਮ।
ਵਾਹਿਗੁਰੂ।
ਉਹ ਚਾਰ ਗੱਲਾਂ ਕਰਕੇ ਜਾਂਦੇ। ਤੇ ਤੀਸਰੇ ਹੁੰਦੇ ਖੂੰਗੇ ਜਿਹੜੇ ਚੱਲਦੀ ਕਥਾ 'ਚ ਖੰਘਦੇ ਹੀ ਰਹਿੰਦੇ, ਆਪ ਦੀਆਂ ਗੱਲਾਂ ਮਾਰੀ ਜਾਂਦੇ ਚੱਲਦੀ ਕਥਾ।
ਹਾਂ। ਠੀਕ ਆ ਕੰਕਣਾ।
ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ, ਨਾ ਉਹ ਆਪ ਸੁਣਦੇ ਐ ਤੇ ਨਾ ਕਿਸੇ ਨਾਲ ਦੇ ਨੂੰ ਸੁਣਨ ਦਿੰਦੇ। ਇਹ ਬਾਹਲੇ ਹੁੰਦੇ ਆ ਖੂੰਗੇ, ਉਹਨਾਂ ਦੇ ਆਪ ਦੀਆਂ ਗੱਲਾਂ ਨਹੀਂ ਮੁੱਕਦੀਆਂ ਹੁੰਦੀਆਂ। ਹਾਂ ਵੀ ਫਲਾਣਿਆ ਕਿਵੇਂ ਆਇਆ ਫਿਰ, ਕਾਹਦੇ ਤੇ ਚੜ੍ਹ ਕੇ ਆਇਆ, ਵੀ ਦੱਸ ਜਹਾਜ਼ ਤੇ ਆਉਣਾ, ਇੱਥੋਂ ਪਿੰਡ 'ਚੋਂ ਤੁਰ ਕੇ ਆ ਗਿਆ। ਉਹਨਾਂ ਦੀਆਂ ਆਹੀ ਗੱਲਾਂ, ਫਲਾਨਾ ਠੀਕ ਸੀ ਤੇ ਮੁੰਡਾ ਠੀਕ ਸੀ, ਫਲਾਣਿਆ ਤਕੜਾ ਵੀ ਜੇ ਠੀਕ ਨਾ ਹੁੰਦਾ ਗੁਰਦੁਆਰੇ ਥੋੜ੍ਹੀ ਆਉਣਾ ਸੀ,
ਆਈ। ਆਪਾਂ ਤਾਂ ਸਾਲਾ ਵੇਲੀ ਜਾਂਦਾ ਯਾਰ। ਮੈਂ ਤੇਰੀ ਸਹੇਲੀ ਦੇ ਮੈਂ
ਫਿਰ ਤਾਂ ਫਰੀਦਕੋਟ ਹਸਪਤਾਲ ਵੀ ਕਿਸੇ ਨਹੀਂ ਲਿਜਾਣਾ ਸੀ। ਆਖੋ
ਹਾਂ ਵਾਹਿਗੁਰੂ।
ਪਰ ਨਾ ਆਪਾਂ ਆਹੀ ਗੱਲਾਂ ਕਰਦੇ, ਫਲਾਣਿਆ ਆ ਗਿਆ ਬਈ, ਜੇ ਆਇਆ ਤੇ ਤਾਂ ਹੀ ਬੈਠਾ। ਉਹ ਹੁੰਦੇ ਨੇ ਬਿਨਾਂ ਹੀ ਐਵੇਂ ਹੀ ਖੂੰਗੇ ਲੋਕ ਜਿਹੜੇ ਆਪ ਦੀਆਂ ਗੱਲਾਂ ਮਾਰੀ ਜਾਂਦੇ, ਇੱਕ ਦੂਜੇ ਨੂੰ ਹੀ ਪੁੱਛੀ ਜਾਣਾ ਵੀ ਬਾਬੇ ਆਏ ਆ ਗੁਰਦੁਆਰੇ, ਵੀ ਦੱਸੋ ਹੋਰ ਕੌਣ ਆ, ਨਾਲੇ ਸਾਹਮਣੇ ਦਿਸੀ ਜਾਂਦੇ, ਬਾਬਾ ਆਇਆ ਲੱਗਦਾ ਤੂੰ। ਉਹ ਹੁੰਦੇ ਆ ਖੂੰਗੇ ਲੋਕ, ਜਿਹੇ ਜਿਹੇ ਆਏ ਲੱਗਦੇ ਆ।
ਫੜ ਦੋ ਫੜ ਫੜ। ਬਸ 10 ਮਿੰਟਾਂ ਦਾ ਹੀ ਕਰਨਾ ਬਹੁਤ ਆ, ਫਿਰ ਉਹ ਹੋ ਜਾਊਗਾ।
ਤੇ ਚੌਥੇ ਹੁੰਦੇ ਆ ਗੁਰਮੁਖੋ ਚੂੰਗੇ, ਜਿਹੜੇ ਅਸਲੀ ਰਸ ਲੈਣ ਵਾਸਤੇ
ਇਹ ਚੜਨਾ ਨਹੀਂ ਨਹੀਂ ਤਾਂ। ਠੀਕ ਆ, ਇੱਥੇ ਕਰ ਲਾ 2 ਮਿੰਟ।
ਉਹਨਾਂ ਨੇ ਗੁਰੂ ਕੀ ਗੱਲ ਸੁਣੀ ਹੈ, ਜਿਹੜਾ ਮਰਜ਼ੀ ਸੁਣਾ ਜਾਏ, ਉਹ ਕੁਝ ਨਾ ਕੁਝ ਪੱਲੇ ਬੰਨ੍ਹ ਕੇ ਲੈ ਜਾਂਦੇ ਆ।
8:40 ਹੋ ਗਏ।
ਕਿਰਪਾ ਉਹਨਾਂ ਤੇ ਹੁੰਦੀ ਹੁੰਦੀ ਹੈ। ਅਸਲੀ ਲਾਹਾ ਉਹੀ ਲੋਕ ਲੈਂਦੇ ਆ ਜਿਹੜੇ ਆਤਮ ਰਸ ਲੈਣ ਵਾਸਤੇ ਆਉਂਦੇ। ਕਲਗੀਧਰ ਜੀ ਦਾ ਦਰਬਾਰ ਸਜਿਆ, ਇਹ ਜੋਗੀਆਂ ਦਾ ਭੇਜਿਆ ਬੰਦਾ ਬਹਿ ਗਿਆ ਸੰਘ ਤੇ, ਸਾਰੀ ਸੀਆਈਡੀ ਇਕੱਠੀ ਕਰ ਲਈ, ਆਲਾ ਦੁਆਲਾ ਦੇਖੀ ਜਾਂਦਾ ਸਾਰੀ ਕਰਕੇ ਸੀਆਈਡੀ। ਫਿਰ ਇਹਨੇ ਜਾ ਕੇ ਜੋਗੀਆਂ ਨੂੰ ਦੱਸੀ ਗੱਲ। ਇਹਨੇ ਕੱਲੀ ਨਿੰਦਿਆ ਨਹੀਂ ਸੀ ਕੀਤੀ, ਨਾਲ ਇਹਨੇ ਦੂਸਰਾ ਪੱਖ ਵੀ ਦੱਸਿਆ, ਇਹਨੇ ਉਪਮਾ ਵੀ ਕੀਤੀ। ਜਿਵੇਂ ਆਪਣੇ ਪੱਲੇ ਤਾਂ ਕੱਲੇ ਔਗਣ ਹੀ ਹੈ, ਆਪਾਂ ਗੁਣ ਨਹੀਂ ਦੇਖਦੇ ਕਿਸੇ ਦਾ, ਪਰ ਇਹ ਸੂਹੀਏ ਨੇ ਨਾਲ ਗੁਣ ਵੀ ਦੱਸੇ। ਕਹਿੰਦਾ ਜੋਗੀਓ, ਉਮਰ ਭਾਵੇਂ ਨਿਆਣੀ ਹੈ, ਕਲਗੀਧਰ ਜੀ ਦੀ ਕੋਈ ਬਹੁਤੀ ਉਮਰ ਨਹੀਂ, ਵੱਡੇ ਬਜ਼ੁਰਗ ਨਹੀਂ,
10 ਮਿੰਟਾਂ ਦੀ ਹੋ ਗਈ। ਆ 15 ਮਿੰਟਾਂ ਦੀ ਕਰਤੀ।
ਪਹਿਰਾਵਾ ਰਾਜਿਆਂ ਮਹਾਰਾਜਿਆਂ ਵਾਲਾ ਹੈ, ਪਰ ਚਿਹਰੇ ਦਾ ਜ਼ਰੂਰ ਸਾਧੂਆਂ ਫਕੀਰਾਂ ਵਾਲਾ ਹੈ, ਰਹਿਬਰਾਂ ਵਾਲਾ ਚਿਹਰਾ ਹੈ।
8:40।
ਉਹਨਾਂ ਦੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਰਹੀ ਗੱਲ ਉਹਨਾਂ ਦੇ ਸਿੱਖਾਂ ਸੇਵਕਾਂ ਦੀ, ਸਾਰਿਆਂ ਨੇ ਇੱਕੋ ਹੀ ਬਾਣਾ ਪਾਇਆ ਹੋਇਆ, ਇੱਕੋ ਹੀ ਪਹਿਰਾਵਾ ਹੈ। ਇਹ ਸਿੰਘਨ ਕੀ ਰੀਤ ਨਿਆਰੀ, ਦੇਖੇ ਸਭ ਮੈਂ ਕੇਸਾ ਧਾਰੀ। ਜਿੰਨੇ ਉਹਨਾਂ ਦੇ ਸਿੱਖ ਸੇਵਕ ਨੇ ਨਾ, ਸਾਰੇ ਕੇਸਾਧਾਰੀ ਹੈ, ਸਾਬਤ ਸੂਰਤ ਨੇ ਸਾਰੇ। ਜੋ ਰਿਸ਼ੀਆਂ ਮੁਨੀਆਂ ਦੀ ਚਾਲੀ, ਇਹਨਾਂ ਦੀ ਉਹ ਚਾਲੀ ਹੈ। ਮੁੰਡਨ ਨਹੀਂ ਕਰਾਇਆ ਕਿਸੇ ਨੇ, ਜਟਾ ਜੂਟ ਕੇਸਾਧਾਰੀ, ਸਾਦਾ ਬਾਣਾ ਸਾਰਿਆਂ ਦਾ। ਅੰਮ੍ਰਿਤ ਵੇਲੇ ਉੱਠ ਪੈਂਦੇ ਐ, ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਜਪੀ ਜਾਂਦੇ ਆ, ਤੰਬੂ 'ਚ ਬੈਠੇ ਨਾਮ ਹੀ ਜਪੀ ਜਾਂਦੇ। ਬਾਦਸ਼ਾਹਾਂ ਵਾਲਾ ਪਹਿਰਾਵਾ, ਸ਼ਸਤਰ ਵਸਤਰ ਉਹਨਾਂ ਦੇ ਕੋਲ, ਹਾਥੀ ਘੋੜੇ ਵੀ ਨਾਲ ਆ ਉਹਨਾਂ ਦੇ, ਹੱਥ ਵਿੱਚ ਬਾਜ ਵੀ ਹੈ, ਦਸਤਾਰ ਬਹੁਤ ਸੁੰਦਰ ਉਹਨਾਂ ਦੀ, ਉੱਪਰ ਕਲੰਗੀ ਸਜਾਈ ਹੋਈ ਹੈ। ਇਹਨੇ ਸਾਰੀ ਸੀਆਈਡੀ ਦੇਤੀ। ਜੋਗੀਓ, ਅੱਗੇ ਤਾਂ ਸਾਧੂ ਸੰਤ ਆਉਂਦੇ ਸੀ ਇੱਥੇ, ਐਂਕੀ ਦੀ ਵਾਰੀ ਤਾਂ ਐਂ ਲੱਗਦਾ ਜਿਵੇਂ ਕੋਈ ਰਾਜਾ ਜੋਗੀ ਆ ਗਿਆ ਹੁੰਦਾ। ਇਹ ਰਾਜੇ ਵੀ ਹੈ ਤੇ ਜੋਗੀ ਵੀ ਹੈ। ਸੂਹੀਏ ਨੇ ਸੀਆਈਡੀ ਸਾਰੀ ਹੋਈ ਦੇਤੀ।
ਪੁੱਛ ਬਾਬਾ ਜੀ, ਬਾਬਾ ਜੀ ਬਸ ਹੀ ਕਰਤੀ।
ਕੋਈ ਰਾਜਾ ਜੋਗੀ ਆ ਗਿਆ।
ਪੁੱਛ ਪੁੱਛ ਬਾਬਾ ਜੀ ਬਹੁਤ ਹੈ।
ਤੁਸੀਂ।